ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਗੀਤ ਦੇ ਬੋਲ ਨੇ, ਇੱਕ ਮੁਟਿਆਰ ਚਿੱਠੀਆਂ ਆਉਂਦੀਆਂ ਨੇ ਵੀ ਨੌਕਰ ਹੋਣ ਵਾਸਤੇ, ਉਹ ਸਹੁਰੇ ਪਤਿਆਰਿਆਂ ਨੂੰ, ਜੇਠ ਦਿਓਰਾਂ ਨੂੰ ਭੇਜਦੀ ਹੈ, ਘਰ ਵਾਲੇ ਨੂੰ ਰੱਖ ਲੈਂਦੀ ਹੈ। ਅੰਤ ਨੂੰ ਉਹਦੀ ਵਾਰੀ ਆਉਂਦੀ ਹੈ ਤਾਂ ਫਿਰ ਕਹਿੰਦੀ, ਮੈਂ ਪੈਸੇ ਦਿੰਨੀ ਆ, ਮੇਰੇ ਪਤੀ ਦੀ ਬਾਰੀ ਕੱਟ ਦਿਓ ਕੋਈ, ਮੇਰੇ ਤੋਂ ਪੈਸੇ ਲੈ ਲਓ। ਪਰ ਐਂ ਕੌਣ ਕੱਟਦਾ? ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਦੂਰੋਂ ਲਾਹੌਰੋਂ ਜੀ ਚਿੱਠੀਆਂ ਆਈਆਂ, ਜੀ ਚਿੱਠੀਆਂ ਆਈਆਂ, ਕੀਨੇ ਕੀਨੇ ਨੌਕਰ ਜਾਣਾ ਨੀ ਅੜੀਏ। ਸਹੁਰਾ ਵੀ ਘੱਲਤਾ, ਪਤਿਉਰਾ ਵੀ ਘੱਲਤਾ, ਸਹੁਰਾ ਵੀ ਘੱਲਤਾ, ਪਤਿਉਰਾ ਵੀ ਘੱਲਤਾ, ਹੁਣ ਆ ਗਈ ਸ਼ਾਮ ਦੀ ਵਾਰੀ ਨੀ ਅੜੀਏ। ਸੱਸ ਵੀ ਲੜਦੀ, ਪਤੀਸ ਵੀ ਲੜਦੀ, ਸੱਸ ਵੀ ਲੜਦੀ, ਪਤੀਸ ਵੀ ਲੜਦੀ, ਤਾਏਂ ਘੱਲ ਤੇ ਲਾਲ ਪਰਾਏ ਨੀ ਅੜੀਏ। ਜੇਠ ਵੀ ਘੱਲਤਾ, ਦਿਓਰ ਵੀ ਘੱਲਤਾ, ਜੇਠ ਵੀ ਘੱਲਤਾ, ਦਿਓਰ ਵੀ ਘੱਲਤਾ, ਹੁਣ ਆ ਗਈ ਸ਼ਾਮ ਦੀ ਵਾਰੀ ਨੀ ਅੜੀਏ। ਜਠਾਣੀ ਵੀ ਲੜਦੀ, ਦਰਾਣੀ ਵੀ ਲੜਦੀ, ਜਠਾਣੀ ਵੀ ਲੜਦੀ, ਦਰਾਣੀ ਵੀ ਲੜਦੀ, ਤਾਏਂ ਘੱਲ ਤੇ ਲਾਲ ਪਰਾਏ ਨੀ ਅੜੀਏ।
ਜੇਠ ਵੀ ਆ ਗਿਆ, ਦਿਓਰ ਵੀ ਆ ਗਿਆ। ਜੇਠ ਵੀ ਆ ਗਿਆ, ਦਿਓਰ ਵੀ ਆ ਗਿਆ। ਹੁਣ ਆ ਗਈ ਸ਼ਾਮ ਦੀ ਵਾਰੀ ਨੀ ਅੜੀਏ। ਪੰਜਾਹ ਵੀ ਦਿੰਨੀਆਂ, ਸੌ ਵੀ ਮੈਂ ਦਿੰਨੀਆਂ। ਪੰਜਾਹ ਵੀ ਮੈਂ ਦਿੰਨੀਆਂ, ਸੌ ਵੀ ਮੈਂ ਦਿੰਨੀਆਂ, ਕੋਈ ਕੱਟ ਦੋ ਸ਼ਾਮ ਦੀ ਵਾਰੀ ਨੀ ਅੜੀਏ। ਕੋਠੇ ਚੜ੍ਹ ਕੇ ਕੂਕਦੀ ਹੁਣ ਜੋ।